ਮੱਝੇ ਸੇਟੇ ਤੇ ਆਪਣੇ ਸਤਲਮਣੀ ਸੇਰੇ ਲਾ ਕੇ ਕੱਲੇ ਗਏ ਉਸ ਤੋਂ ਬਾਅਦ ਉਸ ਆਪਣੀ ਕਾਰਵਾਈ ਕਰਨਾ ਚਾਹੁੰਦੀ ਸੀ ਪਰ ਪਰਸਲੇ ਕਾਲੇ ਕਿਤੇ ਘੋੜੀ ਸ਼ਰਾਬ ਪਾਈ ਅਧੀ ਇਹ ਅਸੀਂ ਜਦੋਂ ਫਿਰ ਅੰਦਰ ਐਂਟਰੀ ਚੋਂ ਆਹੋ ਬੜੀ ਕਿਹੜੀ ਮਹਿੰਗੀ ਸ਼ਰਾਬ ਜਿਗਣੀ ਹੋਣ ਆ ਹੁਣ ਆ ਆ ਬਸਲੇ ਭਾਈ ਇਹਨਾਂ ਨੂੰ ਵੜੀ ਆ ਆ ਹੁਣ ਬਾਅਦ ਚ ਕਸਮ ਦੇ ਕੜੀ ਆ ਇਹ ਵੇਖੋ ਵੀ ਇੰਨੀ ਸ਼ਰਾਬ ਹੋਰ ਕਿ ਭਾਵੇਂ ਜਾਈ ਅਸੀਂ ਫਿਰ ਹੁਣ ਆਈ ਕਿ ਮਹਾਰਾਜ ਘਰਵਾ ਦੇ ਮੈਚ ਕਿਹੜੀ ਕਿਹੜੀ ਸ਼ਰਾਬ ਤੋਂ ਪੀਂਦੇ ਹੋ ਨਾ ਜਰਾ ਕੀ ਭਲਾ ਨਾ ਦਾਦੇ ਕੀ ਆਪਣਾ ਨਾ ਦਾਦੇ ਸਾਰਿਆਂ। ਹਾਂ ਕੀ ਜਰਾ। ਨਾ ਦੇ ਦਾਦੇ ਨਾ ਕੀ ਜਰਾ ਨਾ ਦਾਸ ਆਪਣਾ ਤੇਰੀ ਮਾਂ ਨਾ ਰੱਖੇਗੀ ਜਰਾ। ਹੈਂ? ਅਮਰਦ ਪਾਲਤ ਸਿੰਘ ਆ ਕੰਮ ਸੰਖਿਓ ਬਦਨਾਮ ਕਰ। ਹੈਂ? ਤੂੰ ਗੁਰੂ ਵਾਲਾ ਬਣ ਗਿਆ ਹੋਏਗਾ। ਅੰਦਰ ਆ ਜਾਂਦੇ। ਇਹ ਕੱਪੜੇ ਇਹਨਾਂ ਦੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ। ਹਾਂਜੀ ਅਜੀ ਹੁਣ ਕੀ ਕਹਿੰਦਾ ਆ ਬਲੋ ਬਲੋ ਤੇ ਜਦੋਂ ਯੂਨੀਵਰਸਾ ਦੇੰਦੋਂ ਪਹਿਲਾਂ ਕੋਈ ਇਹ ਪੁੱਛਦੇ ਨਹੀਂ ਕਿ ਤੁਸੀਂ ਅਮਰਤਾਰੀ ਹੈ ਜਾਂ ਨਹੀਂ ਪਰ ਅਸੀਂ ਬੇਇੰਤਿਜ਼ਾਰਦੇ ਹੁਣ ਜੋ ਬਿੱਸੀ ਦਾ ਛੱਡੂ ਪਰ ਗਾਂ ਕਾਟੇ ਅਰਜਿਤ ਨਗਰਿਕਾਂ ਦੇ ਹਲੋ ਘੜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲ ਪ੍ਰਸ਼ਾਸਨ ਬੀਡੀ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ ਜਿੱਥੇ ਅਮਰਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ ਜਿਹਦਾ ਨਾਮ ਅਮਰਤਪਾਲ ਹੈ ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ ਜਦੋਂ ਅਸੀਂ ਇਸ ਘਰ ਵਿੱਚ ਆਏ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਲ ਦੇ ਵਿੱਚ ਨਾ ਤਾਂ ਕੋਈ ਸੋਖਾ ਆਸਣ ਸੀ ਸਤਿਗੁਰਾਂ ਵਾਸਤੇ ਸੋਖਾ ਆਸਣ ਪੀੜਾ ਸਾਹਿਬ ਦੇ ਕੀਤਾ ਜਾਂਦਾ ਸੀ ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ ਉਹਨੇ ਵੀ ਅੰਮ੍ਰਿਤਨੀ ਘਰ ਦੇ ਕਿਸੇ ਮੈਂਬਰ ਤੇ ਅੰਮ੍ਰਿਤਨੀ ਛਕਿਆ ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰਾਇਸ਼ਾ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਥਾਨ ਦੇ ਵੀ ਬਿਲਕੁਲ ਲਾਗੇ ਹਨ ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਈ ਕਰਦੇ ਆ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਏ ਮਨ ਕਰ ਦਿਓ ਜਿੱਦਾਂ ਕਿ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅਮਰਤ ਹਾਰੀ ਨਹੀਂ ਹੈ ਕੋਕੇ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅਮਰਤਾਰੀ ਹੋਣਾ ਚਾਹੀਦਾ ਹੈ ਤੇ ਜਿੰਨਾ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ ਨਿਤਨੇਮ ਨਹੀਂ ਹੁੰਦਾ ਉਹ ਵੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਣ ਕਰ ਦਿਓ ਨਹੀਂ ਤਾਂ ਸਤਕਾਰ ਕਮੇਟੀ ਨੇ ਕਮਰਕਾਸੇ ਕੀਤੇ ਆ ਸਾਡਾ ਨੰਬਰ ਹੈਗਾ 9852 13317 ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਦੱਸੋਗੇ ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਜਥਾ ਪਹੁੰਚ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੌਣ ਅਸੀਂ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹਨ ਇਹ ਰਾਮਸਰ ਵਿਖੇ ਸੁਭਾਇਮਣ ਕੀਤੇ ਗਏ ਹਨ ਪਰ ਮਾ ਨਾਲ ਹੀ ਇਹ ਇਥੋਂ ਦੀ ਸਾਰੀ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਮੇਟੀ ਦੇ ਸ੍ਰੀ ਅਕਾਲ ਤਖਤ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਹਾਂ ਤੁਹਾਡੇ ਮੀਡੀਆ ਰਾਈ ਕਿ ਜਿੰਨਾ ਜਿੰਨਾ ਦੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ ਕੋਈ ਚైనా ਤੋਂ ਨਹੀਂ ਆਏ ਨਾ ਕਿਸੇ ਅਮਰੀਕਾ ਤੋਂ ਆਏ ਨੇ ਇਹ ਸ਼੍ਰੋਮਣੀ ਕਮੇਟੀ ਕੋਲ ਹੈ ਸਾਰਾ ਪ੍ਰਬੰਧ ਹੈ ਇਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਸ਼ਿਪਾਈ ਕਰ ਰਹੀ ਹੈ ਐਵੇਂ ਨਾ ਜਿਹਨੂੰ ਮੂੰਹ ਚੋੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਂਦੀ ਹੈ ਗੁਰੂ ਗ੍ਰੰਥ ਸਾਹਿਬ ਨਾਂ ਦਿਆ ਕਰੋ ਜੋ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਅਦਬ ਹੋਣਾ ਚਾਹੀਦਾ ਹੈ ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ ਪਰ ਅਸੀਂ ਬੇਸਲੇ ਹੋ ਚੁੱਕੇ ਹਾਂ ਤਾਂ ਬੇਦਬੀਆਂ ਹੋ ਰਹੀਆਂ ਨੇ ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਕ ਸ਼ੰਦੇਸ਼ ਵੀ ਜਾਰੀ ਹੋਣਾ ਜਿਹਦਾ ਜਿਨ੍ਹਾਂ ਨੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ ਕੀਤੇ ਨੇ ਉਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦੁਆਰਾ ਸਾਹਿਬ ਵੀ ਕੇ ਸੁਬਾਇਮਾਨ ਕਰ ਦੇਣ ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਦੇ ਕਰਾਇਆ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਸਮੀਤ ਸਿੰਘ ਹੈ ਬਈ ਸਾਡੇ ਘਰ ਮਾਰੇ ਇਹਦਾ ਸਰੂਪ ਸੀ ਸਾਡੇ ਕੋਲ ਭੁੱਲ ਹੋਈ ਮੀਟ ਅੰਡਾ ਸ਼ਰਾਬ ਚਲਦੀ ਸੀ ਤੇ ਬਾਬਾ ਹੀ ਆਏ ਤੇ ਸਤਕਾਰ ਕਮੇਟੀ ਸਾਡੇ ਮਾਰੇ ਦਾ ਸਰੂਪ ਲੈ ਕੇ ਚੱਲੀ ਏ ਅੱਗੇ ਵਾਸਤੇ ਸਾਨੂੰ ਸਮਤ ਬਖਸ਼ਣ ਮਾਰੇ ਗੁਰਾਂ ਦਾ ਸਮਤ ਬਖਸ਼ਣ ਸਾਡੇ ਕੋ ਨਾ ਕੋਈ ਭੁੱਲ ਹੋਵੇ ਤੇ ਨਾ ਅਸੀਂ ਸਤਕਾਰ ਕਰਦੇ ਰਹੀਏ ਮਾਰੇ ਕਿੰਨੀ ਦਿਨ ਤੋਂ ਬੈਠਾ ਜਿਹੜਾ ਇਹਦਾ ਉਹ ਰਖੜਾ ਥੋੜੇ ਸਾਲਾਂ ਤੋਂ ਤੁਸੀਂ ਠੀਕ ਹੈ ਬਈ ਤੁਨ ਕੀ ਕਹਿਣਾ ਚਾਹੁੰਦੇ ਤੁਸੀਂ ਅੱਗੇ ਤੋਂ ਅੱਬਾ ਜੀ ਇਹ ਭੁੱਲ ਨਹੀਂ ਹੋਊਗੀ ਸਾਈ ਸੰਗਤ ਕੋ ਮਾਫੀ ਮੰਗਦੇ ਸਾਡੇ ਤੇ ਕਿਰਪਾ ਕਰੋ ਮਿਹਰ ਕਰੋ ਬਈ ਜੋ ਸਾਡੇ ਹੋ ਮਾਰੇ ਸਤਕਾਰ ਹੋਏਗਾ ਵੱਧ ਤੋਂ ਵੱਧ ਅਸੀਂ ਸਤਕਾਰ ਕਰਾਂਗੇ ਅੱਗੇ ਕਿਹੜਾ ਏਰੀਆ ਹੈ ਇਹ ਰਜਿੰਦਰ ਨਗਰ ਅਜੀਤ ਨਗਰ ਭਾਈ ਕੀ ਨਾਟਾ ਮੇਰਾ ਨਾਮ ਜਸਮੀਤ ਸਿੰਘ ਹੈ ਉਹ ਅੰਮ੍ਰਿਤਪੁਰ ਤੋਂ ਹਾਂਜੀ ਕਿਹੜਾ ਲਖਾ ਜੀ ਰਜਿੰਦਰ ਨਗਰ ਹਾਂਜੀ ਇੱਧਰ ਤੇ ਆਂਦੇ ਤੂੰ ਕੀ ਕਹਿਣਾ ਚਾਹਦੇ ਜੀ ਇਹਨਾਂ ਨਾਲ ਗੱਲ ਨਹੀਂ ਹੋਣੀ ਇੱਧਰ ਆ ਜਾ ਗੱਲ ਆਪ ਕਿਵੇਂ ਆਉਂਦੇ ਜੀ ਤੇ ਸ਼ਰਾਬ ਬਣਾਉਂਦੇ ਨਹੀਂ ਕਰਦੇ ਜਾਂਦੇ ਮੈਂ ਕੀ ਕਹਾਂਗਾ ਜੀ ਉੱਚੀ ਉੱਚੀ ਬੋਲੂਗੀ ਕੀ ਕਹਿਣਾ ਚਾਹਦੇ ਹਾਂਜੀ ਸ਼ਰਾਬ ਤੇਰੀ ਆ ਤਰੀਆ ਕਿਥੇ ਗੁਰੂ ਦਾਸ ਦਾ ਪ੍ਰਕਾਸ਼ ਹੈ ਸ਼ਰਾਬ ਰੱਖ ਸਕਦੇ ਆਪਾਂ ਦੱਸਦੇ ਤੂੰ ਹੈਂ ਨਹੀਂ ਰੱਖ ਸਕਦਾ ਆ ਗਿਆ ਹੈਂ ਮੰਨਣਾ ਨਹੀਂ ਮੰਨਦਾ ਦੱਦੀ ਅਜ ਤੋਂ ਗਾਂ ਸ਼ਰਾਬ ਨਹੀਂ ਪੀਵੇਗਾ ਹਾਂਜੀ ਨਹੀਂ ਪੀਵੇਗਾ ਨਹੀਂ ਪੀਵੇਗਾ ਕਰ ਵੀ ਨਹੀਂ ਬਣਾ ਹੈ ਕਰ ਵੀ ਨਹੀਂ ਹੱਥੋਂ ਨਹੀਂ ਲਾਉਣਾ ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ ਲੈ ਲੈਣੇ ਹੁਣ ਤੇ ਤੇ ਪਰਚਾ ਦਾਤੀ ਕਰ ਦੇਣਾ ਹੈ ਬਕਸ਼ੀ ਬਕਸ਼ੀ ਕਿੰਨੀ ਬਕਸ਼ੀ ਉਹ ਬੇਲਾ ਦੱਸ ਜਿਹਨੂੰ ਘਰ ਤੋਂ ਤੁਸੀਂ ਕਰ ਸੱਦ ਕੇ ਪਰ ਉਹਨਿਆ ਨੂੰ ਘਰ ਸੱਦੀਏ ਤੇ ਉਹਦੀ ਮਣਕੇ ਬੇਇੱਜ਼ਤੀ ਕਰੀਏ ਸੋਭਾ ਦਿੰਦਾ ਬੰਨੂ ਘਰ ਗੁਰਗਰਾਸਾ ਨੂੰ ਸਾਦਗੀ ਦੀ ਮਰਜ਼ਾਦਾ ਦੀ ਲੰਘਣਾ ਕਰੀਏ ਮੈਨੂੰ ਮਹੀਨੇ ਬਾਅਦ ਦੇਖ ਲਿਆ ਮਰਛਿਆ ਹੋਗਾ ਤੇ ਨਹੀਂ ਉਹ ਤੇ ਸਾਰੀਆਂ ਬੋਤਲਾਂ ਗਿਣੀਆਂ ਹੋਣਗੀਆਂ 80 ਦੀ ਹੀਰ ਦੱਬੇ ਨਹੀਂ ਮਮਾ ਜੀ 80 ਕਿੱਤੀਆਂ ਹੈ ਕਿੰਨੀਆਂ ਆਈਆਂ ਤੁਹਾਡੇ ਸਾਹਮਣੇ ਹੀ ਹੈ ਜੋ ਗਿਣੀ ਕਰੋ ਚਲੋ ਗਿਣਾਂ ਬੀਅਰ ਗਿਣ ਨਾਲ ਬੀਅਰ ਦੀ ਪੇਟੀ ਕਿੰਨੀ ਉਹ ਬੀਅਰ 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 ਕੋਣ ਦਿੰਦਾ ਬੀਅਰ ਕੌਣ ਪੀ ਰਿਹਾ ਕਰ ਦੀ ਬੀਡੀਦਰੀ ਹੈ ਕੌਣ ਪੀ ਰਿਹਾ ਬੀਅਰ ਬੌਣ ਕੌਣ ਪੀਦਾਉ ਦੱਸ ਦੇ ਬੀਅਰ ਕਰਜੇ ਹੁੰਦੀ ਆ ਕਰਜੇ ਲਿਖਾ ਕਰਜੇ ਹੁੰਦੀ ਆ ਦੱਸ ਦੇ ਕਰਜੇ ਹੁੰਦੀ ਆ ਬੀਅਰ ਦੱਸ ਦੇ ਬੋਲ ਕੇ ਅੰਮ੍ਰਿਤ